ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime Punjab TV ਤੇ, ਮੈਂ ਹਾਂ ਅਮਨਦੀਪ ਸਿੰਘ ਚੰਡ। ਦਰਸ਼ਕੋ, ਬਹੁਤ ਸਾਰੇ ਫੋਨ ਕਾਲ ਸਾਨੂੰ ਪਹੁੰਚ ਰਹੇ ਸੀਗੇ ਸਾਡੇ ਤੱਕ। ਇਮੀਗ੍ਰੇਸ਼ਨ ਦੇ ਜਿੰਨੇ ਵੀ ਕੰਮ ਹੁੰਦੇ ਨੇ, ਚਾਹੇ ਉਹ ਪਾਸਪੋਰਟ ਅਪਲਾਈ ਕਰਨਾ ਹੈ, ਵਰਕ ਪਰਮਿਟ ਅਪਲਾਈ ਕਰਨਾ ਹੈ, ਗ੍ਰੀਨ ਕਾਰਡ ਅਪਲਾਈ ਕਰਨਾ ਹੈ, ਇਦਾਂ ਦੇ ਕੋਈ ਵੀ ਕੰਮ ਹੁੰਦੇ ਸੀਗੇ ਤਾਂ ਪਹੁੰਚ ਰਹੇ ਸੀਗੇ, ਬਾਈ ਜੀ ਬੰਦਾ ਦਿਓ ਸਾਨੂੰ ਜਿਹੜਾ ਸਾਡਾ ਕੋਈ ਕੰਮ ਕਰਵਾ ਦੇ ਤਸੱਲੀ ਬਖਸ਼। ਲਓ ਜੀ ਦਰਸ਼ਕੋ, ਅੱਜ ਤਸੱਲੀ ਬਖਸ਼ ਬੰਦਾ ਮੈਂ ਲੱਭ ਕੇ ਲਿਆਇਆ ਕੈਲੀਫੋਰਨੀਆ ਤੋਂ। ਜੈ ਅਰੋੜਾ ਜੀ ਸਾਡੇ ਨਾਲ ਮੌਜੂਦ ਹੈਗੇ ਨੇ। ਫਾਸਟਵੇ ਟਰੈਵਲਸ ਐਂਡ ਇਮੀਗ੍ਰੇਸ਼ਨ ਇਹਨਾਂ ਦੀ ਜਿਹੜੀ ਆਰਗੇਨਾਈਜੇਸ਼ਨ ਹੈ, ਜਿਹਨਾਂ ਦੀ ਜਿਹੜੀ ਕੰਪਨੀ ਉਹਦਾ ਨਾਮ ਹੈਗਾ। ਖੁੱਲ੍ਹ ਕੇ ਗੱਲਾਂ ਬਾਤਾਂ ਕਰਾਂਗੇ, ਗ੍ਰੀਨ ਕਾਰਡ ਕਦੋਂ ਕਿੰਨਾ ਸਮਾਂ ਲੈ ਰਹੇ ਨੇ, ਵਰਕ ਪਰਮਿਟ ਨੂੰ ਕਿੰਨਾ ਟਾਈਮ ਲੱਗ ਰਿਹਾ ਹੈਗਾ, ਜਾਂ ਕਿਸੇ ਨੇ ਜੇਕਰ ਇੰਡੀਆ ਦਾ ਪਾਸਪੋਰਟ ਅਪਲਾਈ ਕਰਨਾ ਹੈ ਉਹਦੇ ਵਾਸਤੇ ਕਿੰਨਾ ਸਮਾਂ ਲੱਗ ਰਿਹਾ ਹੈ। ਤਮਾਮ ਸਵਾਲ ਤੁਹਾਡੇ ਰਹਿਣਗੇ ਤੇ ਜਵਾਬ ਦੇਣਗੇ ਸਾਡੇ ਭਾਜੀ ਜੈ ਅਰੋੜਾ ਜੀ। ਭਾਜੀ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਰ। ਬੜੀ ਖੁਸ਼ੀ ਹੋਈ ਤੁਹਾਡੇ ਚੈਨਲ ਤੇ ਅੱਜ ਆ ਕੇ, ਤੁਹਾਡੇ ਦਰਸ਼ਕਾਂ ਨਾਲ ਰੂਬਰੂ ਹੋਵਾਂਗੇ।
ਜੀ ਬਹੁਤ ਬਹੁਤ ਜੀ ਬਿਲਕੁਲ ਜੀ, ਬਹੁਤ ਧੰਨਵਾਦ ਜੀ। ਕਾਫੀ ਲੰਬਾ ਸਮਾਂ ਹੋ ਗਿਆ ਸੀਗਾ, ਆਪਾਂ ਵਿਚਾਰ ਕਰ ਰਹੇ ਸੀਗੇ ਕਿ ਆਪਾਂ ਦਰਸ਼ਕਾਂ ਦੇ ਰੂਬਰੂ ਹੋਣਾ। ਚਲੋ ਦੇਰ ਆਏ ਦਰੁਸਤ ਆਏ। ਤੇ ਭਾਜੀ ਸਭ ਤੋਂ ਪਹਿਲਾਂ ਮੈਂ ਇੱਥੋਂ ਹੀ ਸ਼ੁਰੂਆਤ ਕਰਦਾ ਜੀ, ਤੁਸੀਂ ਦੱਸੋ ਕਿ ਫਾਸਟਵੇ ਟਰੈਵਲ ਐਂਡ ਇਮੀਗ੍ਰੇਸ਼ਨ ਦਾ ਜਿਹੜਾ ਤੁਸੀਂ ਕੰਮ ਕਰਦੇ ਹੋ, ਇਹਦੇ ਵਿੱਚ ਕਿਹੜੀ-ਕਿਹੜੀਆਂ ਸਰਵਿਸ ਜਿਹੜੀਆਂ ਪ੍ਰੋਵਾਈਡ ਕਰਦੇ ਹੋ ਕਸਟਮਰ ਤੇ?
ਅਸੀਂ ਸਰ ਸਾਡੀ ਸਾਰਾ ਟੋਟਲ ਟਰੈਵਲ ਦਾ ਸਾਰਾ ਕੁਝ ਕੰਪਲੀਟ ਕਰੀਦਾ, tour package, air ticket, passport, visa, ਸਾਰੀਆਂ ਕੰਟਰੀਆਂ ਦੇ ਵੀਜ਼ਾ 'ਚ ਅਸੀਂ ਡੀਲ ਕਰੀਦਾ। ਔਰ ਇਮੀਗ੍ਰੇਸ਼ਨ ਦੇ ਵਿੱਚ ਅਸੀਂ ਗ੍ਰੀਨ ਕਾਰਡ ਹੋ ਗਿਆ, ਫੈਮਿਲੀ ਪਟੀਸ਼ਨ ਹੋ ਗਈ, ਸਿਟੀਜ਼ਨਸ਼ਿਪ ਅਪਲਾਈ ਕਰਨੀ ਹੈ, ਕੋਈ ਵਰਕ ਪਰਮਿਟ ਅਪਲਾਈ ਕਰਨਾ ਹੈ, ਸੋ ਉਹ ਸਾਰੀ ਰਿਲੇਟਡ ਇਮੀਗ੍ਰੇਸ਼ਨ ਦਾ ਕੰਮ ਮੈਂ ਸਾਰਾ ਦੇਖਦਾ। ਮੈਂ ਪ੍ਰਪੇਅਰਰ ਹਾਂ, ਮੇਰੇ ਕੋਲ ਲਾਇਸੈਂਸ ਹੈ, ਸੋ ਅਸੀਂ ਉਹਦਾ ਪ੍ਰੋਪਰ ਹੈਲਪ ਕਰੀਦੀ ਹੈ, ਬਟ ਅਸੀਂ ਕੋਈ ਲੀਗਲ ਐਡਵਾਈਸ ਨਹੀਂ ਦੇਈਦੀ। ਇਹ ਜਸਟ ਇਨਫੋਰਮੇਸ਼ਨ ਹੈ ਜਿਹੜੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ।
ਜੀ, ਤੇ ਕਿੰਨਾ ਸਮਾਂ ਹੋ ਗਿਆ ਇਸ ਇੰਡਸਟਰੀ ਦੇ ਵਿੱਚ ਜੀ ਤੁਹਾਨੂੰ?
ਸਰ ਮੈਨੂੰ ਇਸ ਇੰਡਸਟਰੀ 'ਚ 18 ਸਾਲ ਹੋ ਗਏ ਜੀ।
Very good.
ਜੀ।
18 ਸਾਲ ਦਾ ਲੰਬਾ ਅਰਸਾ ਹੁੰਦਾ ਭਾਜੀ।
ਜੀ, ਕਾਫੀ ਲੰਬਾ। ਮੈਂ ਜਦੋਂ ਯੰਗ ਹੋਇਆ ਹੀ ਸੀਗਾ ਤਾਂ ਨਾਲ ਹੀ ਮੈਂ ਇਸ ਇੰਡਸਟਰੀ 'ਚ ਆ ਗਿਆ ਸੀ। ਪਹਿਲਾਂ ਜਸਟ ਅਸੀਂ ਟਰੈਵਲ ਏਜੰਸੀ ਚਲਾਉਂਦੇ ਸੀਗੇ, ਲੇਕਿਨ ਹੁਣ ਅਸੀਂ ਇੱਥੇ ਸੈਕਰਾਮੈਂਟੋ 'ਚ ਨਾਲ ਟਰੈਵਲ ਇੰਡਸਟਰੀ ਪਲੱਸ ਇਮੀਗ੍ਰੇਸ਼ਨ ਵੀ ਨਾਲ ਐਡ ਕੀਤਾ। ਇਮੀਗ੍ਰੇਸ਼ਨ ਦੇ ਕੰਮ ਨੂੰ ਸਾਨੂੰ ਲਾਈਕ ਮੇਰੀ ਖੁਦ ਦੀ ਪਟੀਸ਼ਨ ਹੀ 17 ਸਾਲ ਬਾਅਦ ਮਨਜ਼ੂਰ ਹੋਈ ਹੈ ਜੀ, 16-17 ਸਾਲ ਬਾਅਦ ਮਨਜ਼ੂਰ ਹੋਈ ਸੀਗੀ। ਤਾਂ ਮੈਂ ਅੱਧਾ ਵਕੀਲ ਤਾਂ ਮੈਂ ਉੱਥੇ ਹੀ ਬਣ ਗਿਆ ਸੀਗਾ। ਸੋ ਬੜੀ ਲੰਬੀ ਜਰਨੀ ਰਹੀ ਮੇਰੀ। ਸੋ ਮੈਨੂੰ ਵੀ ਕਾਫੀ ਇਸ ਗੱਲ ਦਾ ਐਕਸਪੀਰੀਅੰਸ ਆ। ਮੈਂ ਕਈ ਵਕੀਲਾਂ ਤੋਂ ਆਪਣੀ ਪਟੀਸ਼ਨ ਪਹਿਲਾਂ ਇੰਡੀਆ ਬੈਠੇ ਬੜੇ ਪੰਗੇ ਪੁੰਗੇ ਲਈਦੇ ਹੁੰਦੇ ਸੀਗੇ, ਤਾਂ ਬਹੁਤ ਕਾਫੀ ਐਕਸਪੀਰੀਅੰਸ ਹੈ।
ਜੀ, ਵਕੀਲਾਂ ਦੀ ਤੁਸੀਂ ਭਾਜੀ ਗੱਲ ਕੀਤੀ, ਵਕੀਲਾਂ ਦੇ ਬੰਦੇ ਸਾਨੂੰ ਕਹਿੰਦੇ ਯਾਰ ਕੇਸ ਫੜ ਲੈਂਦੇ, ਸਾਡਾ ਫੋਨ ਨਹੀਂ ਚੱਕਦੇ। ਅਸੀਂ ਵੀ ਥੋੜ੍ਹਾ ਡਰ ਜਾਂਦੇ ਵੀ ਤੇ ਸਾਨੂੰ ਸੂਹ ਸੂਹ ਨਾ ਕਰ ਦੇਣ। ਚਲੋ ਕਰਾਂਗੇ ਇਸ ਦੇ ਬਾਰੇ ਵੀ ਗੱਲਬਾਤ ਖੁੱਲ੍ਹ ਕੇ। ਮੈਂ ਸਭ ਤੋਂ ਪਹਿਲਾਂ ਜਿਹੜਾ ਸਾਡੇ ਵੀਰਾਂ ਦਾ ਸਵਾਲ ਸਾਡੇ ਤੱਕ ਪਹੁੰਚਦਾ ਹੈਗਾ ਉਹਦੇ ਤੇ ਆਵਾਂ। ਸਭ ਤੋਂ ਪਹਿਲਾਂ ਮੈਨੂੰ OCI card ਬਾਰੇ ਦੱਸੋ, ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ, ਇਹਦਾ ਕੀ ਪ੍ਰੋਸੈਸ ਚੱਲ ਰਿਹਾ ਇਸ ਵੇਲੇ?
OCI ਜਿਹੜਾ ਵਾ, ਇਹ ਇੱਕ ਤਰ੍ਹਾਂ ਦਾ ਨਗੀਨਾ ਵਾ। ਇਹ ਹਰ ਜਿਹਦੇ ਕੋਲ ਵੀ US citizen ਆ, ਜਿਹੜਾ ਵੀ ਕੋਈ ਬੰਦਾ, ਉਹਨੂੰ ਇਹ ਆਪਣੇ ਕੋਲ OCI ਰੱਖਣਾ ਹੀ ਚਾਹੀਦਾ। ਜੋ ਇੰਡੀਆ ਨੇ, ਦੇਖੋ, ਇੰਡੀਆ ਦੇ ਪਿੱਛੇ ਜੀ ਹਾਲਾਤ ਠੀਕ ਨਹੀਂ ਰਹੇ ਕੈਨੇਡਾ ਦੇ ਨਾਲ। ਸੋ ਇੰਡੀਆ ਦੇ ਕਈ ਜਗ੍ਹਾ ਇੰਡੀਆ ਦੀ ਵਿਗੜਦੀ ਆ। ਜਦੋਂ ਵਿਗੜਦੀ ਆ ਤਾਂ ਇਹ ਇੱਕ ਦੂਜੇ ਦੇ ਦੇਸ਼ਾਂ ਦੇ ਵੀਜ਼ੇ ਬੰਦ ਕਰ ਦਿੰਦੇ ਆ। ਸੋ ਇਹ ਜੇ ਹੁਣ ਜਿਹੜਾ US citizen ਆ, ਸੋ ਜੇ ਉਹ ਇੰਡੀਆ ਦੀ ਜੰਮਪਲ ਆ ਤਾਂ ਉਹਦੇ ਕੋਲ OCI ਆ ਤਾਂ ਜਦੋਂ ਮਰਜ਼ੀ ਜਾਓ, ਜਿੰਨਾ ਟਾਈਮ ਮਰਜ਼ੀ ਰਹੋ, ਖੁੱਲੇ ਨਜ਼ਾਰੇ ਆ OCI ਦੇ ਨਾਲ। ਸੋ OCI ਤਾਂ ਹਰ US passport holder ਨੂੰ ਆਪਣੇ ਕੋਲ ਰੱਖਣਾ ਹੀ ਚਾਹੀਦਾ।
ਠੀਕ ਹੈ।
ਜੀ, ਔਰ ਇਹ ਆ ਰਿਹਾ 2-2.5 ਮਹੀਨੇ ਚ ਆ ਰਿਹਾ ਜੀ। ਹਾਂਜੀ, 2-2.5 ਮਹੀਨੇ ਚ ਆ ਰਿਹਾ ਵਾ। ਕੋਈ ਇਹਦੇ ਚ ਟਫ ਨਹੀਂ ਹੈਗਾ ਇਸ ਟਾਈਮ, ਕੋਈ ਕੁਝ ਨਹੀਂ ਹੈਗਾ। ਜਦੋਂ ਕੀ ਕਹਿੰਦੇ ਹੁੰਦੇ ਆ, ਜਿਹੜਾ ਕੰਮ ਜਦੋਂ ਹੋਵੇ ਉਹ ਕਰ ਲੈਣਾ ਚਾਹੀਦਾ। ਸੋ ਇਹ ਕੰਮ ਚੱਲ ਰਿਹਾ ਤਾਂ ਇਹ ਕਰ ਲੈਣਾ ਚਾਹੀਦਾ ਜੀ।
ਜੀ ਬਿਲਕੁਲ ਜੀ, ਮੈਂ ਸਟੈਪ ਬਾय ਸਟੈਪ ਤੁਹਾਡੇ ਕੋਲ ਜਿਹੜੇ ਸਵਾਲ ਦਰਸ਼ਕਾਂ ਦੇ ਮੈਂ ਨੋਟ ਕੀਤੇ ਸੀਗੇ, ਉਹ ਪੁੱਛੀ ਜਾਣੇ ਹੈਗੇ ਆ। ਉਸ ਤੋਂ ਬਾਅਦ ਆਜੋ ਜੀ ਇੰਡੀਆ ਦਾ ਵੀਜ਼ਾ। ਜੇਕਰ ਕਿਸੇ ਨੇ ਇੰਡੀਆ ਦਾ ਵੀਜ਼ਾ ਲਗਵਾਉਣਾ ਹੈ ਤਾਂ ਉਹਦਾ ਕੀ ਪ੍ਰੋਸੈਸ ਹੈ, ਕੀ ਚਾਰਜੇਸ ਤੁਸੀਂ ਕਰਦੇ ਹੋ ਔਰ ਕਿੰਨੇ ਸਮੇਂ 'ਚ ਇੰਡੀਆ ਦਾ ਵੀਜ਼ਾ ਲਗਵਾ ਕੇ ਦੇ ਦਿੰਦੇ ਹੋ?
ਇੰਡੀਆ ਦਾ ਵੀਜ਼ਾ ਤਿੰਨ ਤਰ੍ਹਾਂ ਦਾ ਹੁੰਦਾ ਹੈ ਜੀ। ਇਹਦਾ ਫਸਟ ਜਿਹੜਾ ਹੈਗਾ 1 ਇਅਰ ਦਾ ਵੀਜ਼ਾ ਹੁੰਦਾ। ਸੋ ਸੈਕੰਡ ਇੰਡੀਆ ਦੀ ਗਵਰਨਮੈਂਟ 5 ਇਅਰ ਵੀਜ਼ਾ ਦਿੰਦੀ ਹੈ। ਥਰਡ ਇੰਡੀਆ ਦੀ ਗਵਰਨਮੈਂਟ 10 ਇਅਰ ਵੀਜ਼ਾ ਦਿੰਦੀ ਹੈ। ਸੋ ਮੇਰੇ ਹਿਸਾਬ ਦੇ ਨਾਲ ਤਾਂ ਜਿਹੜੇ ਤਾਂ ਬਹੁਤ ਘੱਟ ਟਰੈਵਲਿੰਗ ਆ, ਉਹ 1 ਇਅਰ ਵਾਲਾ ਲਗਵਾ ਲਵੇ। 1 ਇਅਰ ਵਾਲੇ ਦੀ ਸਾਡੀ ਜਿਹੜੀ ਕਾਸਟਿੰਗ ਹੈਗੀ ਹੈ $149 ਹੈ, including government fees, including all hidden charges। ਕੋਈ ਇਸ ਤੋਂ ਐਕਸਟਰਾ ਚਾਰਜੇਸ ਨਹੀਂ ਅਸੀਂ ਲੈ ਰਹੇ। ਔਰ 3 ਵਰਕਿੰਗ ਡੇ ਚ ਅਸੀਂ ਦੇ ਰਹੇ ਹਾਂ ਵੀਜ਼ਾਸ। ਕੋਈ ਸਾਡੇ ਵੀਜ਼ਾ ਨਹੀਂ ਰੁਕੇ, ਬੜੇ ਆਰਾਮ ਨਾਲ ਆ ਰਹੇ ਆ, ਬੜੇ ਸਮੂਥਲੀ ਆ ਰਹੇ ਆ। ਜਿਹੜਾ 5 ਇਅਰ ਵਾਲਾ ਵਾ, ਉਹ ਵੀ 4-5 ਵਰਕਿੰਗ ਡੇ ਚ ਉਹ ਵੀ ਆ ਰਿਹਾ ਵਾ। ਉਹਦੇ ਸਾਡੀ ਕਾਸਟਿੰਗ $199 ਹੈ।
ਠੀਕ ਹੈ।
ਸੋ ਇਹਦਾ ਕਾਸਟਿੰਗ ਪੂਰੇ ਅਮਰੀਕਾ 'ਚ ਕੋਈ ਟਰੈਵਲ ਏਜੰਟ ਨਹੀਂ ਦੱਸੇਗਾ। ਇਹ ਅਸੀਂ ਸਿੱਧਾ ਸ਼ੂਟ ਕੰਮ ਕਰੀਦਾ, ਅਸੀਂ ਜਿਹੜੇ 'ਚ ਨਹੀਂ ਡਰੀਦਾ, ਨਹੀਂ ਡਰੀਦਾ। ਠੀਕ ਹੈ ਜੀ। ਕੋਈ ਮਾਈ ਦਾ ਲਾਲ ਪ੍ਰਾਈਸ ਨਹੀਂ ਦੇਗਾ, ਕੋਈ ਹਿਡਨ ਪ੍ਰਾਈਸ ਕੱਢ ਦੇਣਗੇ ਅੱਗੇ ਪੰਜ ਵਾਰੀ ਗੱਲ ਕਰਨ ਲਈ ਪਹਿਲਾਂ ਮੈਡਮਾਂ ਫੋਨ ਚੁਕਾਣਗੇ। ਸਾਡਾ ਕੰਮ ਸਿੱਧਾ ਵਾ, ਮੇਰਾ ਫੋਨ ਨੰਬਰ ਤੁਸੀਂ ਚਲਾ ਦਿਓ, ਜਿਹਨੇ ਗੱਲ ਕਰਨੀ ਮੇਰੇ ਨਾਲ ਸਿੱਧੀ ਵੀ ਕਰ ਸਕਦਾ। ਬਿਜ਼ੀ ਹੋਵਾਂਗੇ ਤਾਂ ਟੈਕਸਟ ਮੈਸੇਜ ਤੇ ਰਿਪਲਾਈ ਆ ਜਾਏਗਾ। ਥਰਡ, ਜਿਹੜੇ ਬੰਦੇ 10 ਇਅਰ ਦਾ ਵੀਜ਼ਾ ਲੈਂਦੇ ਆ, ਉਹ ਵੀ ਅੱਛੀ ਚੀਜ਼ ਆ, 10 ਇਅਰ ਲਈ ਪਿੱਛਾ ਛੁੱਟਾ। ਲੇਕਿਨ ਥਿੰਗ is this ਕਿ 10 ਇਅਰ ਦੇ ਲਈ ਅਸੀਂ ਪਾਸਪੋਰਟ ਭੇਜੀਦਾ, ਉਹਨੂੰ ਸਟੈਂਪ ਕਰਵਾਈਦਾ ਵੀਜ਼ਾ ਨੂੰ, ਉਹ 15-20 ਦਿਨ ਲੱਗ ਜਾਂਦੇ ਆ। ਸੋ 10 ਇਅਰ ਵਾਲੇ ਦੀ ਕਾਸਟਿੰਗ ਡਬਲ ਹੈ। ਸੋ ਬੈਟਰ ਹੈ ਕਿ 5-5 ਸਾਲ ਵਾਲਾ ਦੋ ਵਾਰੀ ਲਗਵਾ ਲਓ। 10 ਇਅਰ ਵਾਲੇ ਦੀ 395 ਦੇ ਕਰੀਬ ਪਹੁੰਚ ਜਾਂਦਾ ਕੰਮ।
ਠੀਕ ਹੈ।
ਸੋ ਬੈਟਰ ਆ, ਉਹ ਗੱਲ ਸੇਮ ਹੀ ਆ, $5 ਦਾ ਫਰਕ ਆ। ਜਦੋਂ ਖਤਮ ਹੋਇਆ ਉਦੋਂ ਲਗਵਾ ਲਓ। ਸੋ ਉਹਦੇ ਚ ਉਹ 5 ਡੇਜ਼ ਚ ਆ ਜਾਂਦਾ, ਉਹ 20 ਡੇਜ਼ ਲੈਂਦਾ। ਇਹ ਚੀਜ਼ ਆ।
ਨਹੀਂ, ਇਹ ਜੇ ਵਧੀਆ ਚੀਜ਼ ਹੈ ਭਾਜੀ, ਜੇ ਭਾਜੀ ਕੋਰੇ ਰਹਿਣਾ ਵਧੀਆ, ਜੇ ਲੈਣੇ ਆ ਤੇ ਲੈਣੇ ਆ, ਜੇ ਦੇਣੇ ਆ ਤੇ ਦੇਣੇ ਆ ਭਾਈ, ਇਹਦੇ 'ਚ ਕੋਈ ਸੰਗ ਸ਼ਰਮ ਨਹੀਂ। ਹਾਂ, ਕਿਉਂਕਿ ਸਾਰਿਆਂ ਨੇ ਦੇਖੋ ਪਰਿਵਾਰ ਚੱਲਦੇ ਆ ਹਰ ਇੱਕ ਬਿਜ਼ਨਸ ਦੇ ਤੇ ਬਿਲਕੁਲ ਠੀਕ ਗੱਲ ਆ। ਬਾਕੀ ਇਹ ਹੁੰਦਾ ਕਿ ਦੇਖੋ, ਜੇ ਕੋਈ ਕਸਟਮਰ ਆ ਤੁਹਾਡਾ ਹਨਾ, ਕਿਸੇ ਨੇ ਕੰਮ ਕਰਾਉਣਾ, ਉਹਦਾ ਭਾਈ ਉਹਨੂੰ ਸਮਾਂ 2 ਦਿਨ ਵੱਧ ਦੱਸ ਕੇ ਤੇ ਉਹਦਾ ਟਾਈਮ ਸਿਰ ਕੰਮ ਕਰਵਾ ਦਿਓ, ਕਸਟਮਰ ਇਹ ਚੀਜ਼ ਮੰਗਦਾ।
ਬਿਲਕੁਲ ਬਿਲਕੁਲ ਸਰ, ਮੈਂ ਇੱਥੇ ਜਿਹੜੇ ਆਪਣੇ ਮੈਨੂੰ ਬੜਾ ਦੁੱਖ ਆਇਆ, ਮੈਂ ਜਦੋਂ ਇੱਥੇ ਟਰੈਵਲ ਏਜੰਸੀ ਓਪਨ ਕੀਤੀ ਸੀਗੀ ਜਦੋਂ ਨਵੀਂ ਨਵੀਂ, ਤਾਂ ਅੱਜ ਤੱਕ ਵੀ ਮੈਨੂੰ ਇਹੀ ਕਾਲਾਂ ਆਉਂਦੀਆਂ, ਆਪਣੇ ਸੀਨੀਅਰ ਸਿਟੀਜ਼ਨ ਬੰਦੇ ਆ ਜਿੰਨੇ ਇੱਥੇ ਆ, ਏਜੰਟ ਫੋਨ ਨਹੀਂ ਚੱਕਦਾ ਜੀ, ਏਜੰਟ ਪੈਸੇ ਲੈ ਲਏ ਆ, ਆਹ ਹੋ ਗਿਆ, ਉਹ ਹੋ ਗਿਆ। ਕੋਈ ਇੱਕ ਵੀ ਬੰਦਾ ਬਹੁਤ ਮੈਨੂੰ ਨਹੀਂ ਲੱਗਦਾ ਕੋਈ ਚੰਗੀ ਤਰ੍ਹਾਂ ਪ੍ਰੋਪਰ ਪ੍ਰੋਫੈਸ਼ਨਲ ਵੇ ਨਾਲ ਕੰਮ ਕਰ ਰਿਹਾ। ਸੋ ਡਿਲੇ ਕਰਦੇ ਆ। ਹੁਣ ਵੀ ਇੱਕ ਫੋਨ ਆਇਆ ਮੈਨੂੰ ਥੋੜੀ ਦੇਰ ਪਹਿਲਾਂ ਹੀ ਯੂਬਾ ਸਿਟੀ ਤੋਂ, ਅੰਕਲ ਨੇ ਕਿਹਾ ਮੇਰੀ 78 ਈਅਰ ਏਜ ਆ, ਤਾਂ ਮੇਰਾ ਜਿਹੜਾ ਪਾਸਪੋਰਟ ਆ ਉਹ ਐਮਬੈਸੀ 'ਚ ਪਿਆ ਵਾ, ਤਾਂ ਉਹਨਾਂ ਨੇ ਕੋਰੀਅਰ ਕੀਤਾ ਤਾਂ ਉਹ ਹੁਣ ਮਿਲਦਾ ਨਹੀਂ ਪਿਆ ਤੇ ਏਜੰਟ ਤਾਂ ਵਿੱਚੋਂ ਫੋਨ ਹੀ ਨਹੀਂ ਚੱਕਦਾ। ਸੋ ਇਦਾਂ ਕਰਕੇ ਆ। ਤਾਂ ਪਹਿਲਾਂ ਮੈਂ ਇਹੀ ਕਹੂੰਗਾ ਕਿ ਜੇ ਬੜਾ ਦੁੱਖ ਆਂਦਾ ਵਾ, ਦੇਖੋ ਹੈ ਤਾਂ ਆਪਣੇ ਹੀ ਵੱਡੇ ਆ ਨਾ ਜੀ।
ਹਾਂ ਬਿਲਕੁਲ,
ਆਪਣੇ ਹੀ ਵੱਡੇ ਆ। ਸੋ ਆਪਣੇ ਪਤਾ ਨਹੀਂ ਅਗਲਾ ਕਿਹੜੀ ਮਜਬੂਰੀ 'ਚ ਕਿੱਥੇ ਬੈਠਾ, ਕੁਛ ਨਹੀਂ ਪਤਾ। ਇਹ ਅਮਰੀਕਾ ਕਹਿਣ ਨੂੰ ਅਮਰੀਕਾ ਵਾ, ਲੇਕਿਨ ਇਹ ਡਿਪਰੈਸ਼ਨ ਵੀ ਬਹੁਤ ਹੁੰਦਾ। ਸੋ ਵਿਚਾਰ ਇੱਕ ਤਾਂ ਲੋਕ ਵੈਸੇ ਪਰੇਸ਼ਾਨ ਆ ਹਨਾ, ਇੱਥੇ ਬਹੁਤ ਮਹਿੰਗਾਈ ਬਹੁਤ ਆ, ਕੋਈ ਇਹਨਾਂ ਗੱਲਾਂ ਤੇ ਖੁੱਲ ਕੇ ਨਹੀਂ ਗੱਲ ਕਰਦਾ, ਦੱਬੀ ਜ਼ੁਬਾਨ 'ਚ ਗੱਲ ਕਰਦੇ ਆ। ਅਗਲਾ ਆਪਣੇ ਰੈਂਟ ਦੇ ਦੇ ਪਰੇਸ਼ਾਨ ਹੋਇਆ ਪਿਆ, ਨਾਈਟ ਸ਼ਿਫਟਾਂ ਲਾਉਂਦਾ, ਡੇ ਸ਼ਿਫਟਾਂ ਲਾਉਂਦਾ, ਤਾਂ ਉਹ ਆਪਣਾ ਕੁਛ ਨਾ ਕੁਛ ਪੈਸੇ ਇਕੱਠੇ ਕਰਕੇ ਜਿੱਦਾਂ ਕਿੱਦਾਂ ਆਪਣਾ ਉਹ ਫਾਈਟ ਕਰਦਾ, ਚਾਹੇ ਉਹ ਕੋਰਟ ਕੇਸ ਆ ਕਈਆਂ ਦੇ ਚੱਲਦੇ, ਚਾਹੇ ਉਹਦੀ ਆਪਣੀ ਆਹ ਚਲੋ ਵੀਜ਼ੇ ਲਵਾਣੇ ਆ, ਚਾਹੇ ਕਿਸੇ ਨੇ ਵਾਈਟ ਪਾਸਪੋਰਟ ਲੈਣਾ, ਪਰਮਾਨੈਂਟਲੀ ਇੰਡੀਆ ਛੱਡਣਾ, ਸੌਰੀ ਯੂਐਸ ਛੱਡਣਾ। ਸੋ ਉਹ ਪਤਾ ਨਹੀਂ ਕਿੱਦਾਂ ਕਿੱਦਾਂ ਵਿਚਾਰਾ ਉਹ ਕਿੱਦਾਂ ਪੈਸੇ ਇਕੱਠੇ ਕਰਕੇ ਕਿੱਦਾਂ ਕੀ ਕਰਕੇ ਉਹ ਏਜੰਟ ਤੱਕ ਪਹੁੰਚਦਾ, ਫੋਨ ਲਗਾਉਂਦਾ ਵੀ ਮੇਰਾ ਕੰਮ ਹੋਊਗਾ ਹਨਾ। ਸੋ ਅੱਗਿਓਂ ਦੀ ਇਹ ਕਈ ਇਸ ਪ੍ਰੋਫੈਸ਼ਨ ਦੇ ਕਈ ਮਗਰਮੱਛ ਬੈਠੇ ਆ ਬਹੁਤ ਵੱਡੇ ਵੱਡੇ, ਇਹ ਫੋਨ ਹੀ ਨਹੀਂ ਚੱਕਦੇ ਪਿਓ ਦੇ ਪੁੱਤ। ਇਹਨਾਂ ਕੋਲ ਰੀਲਾਂ ਬਣਾਉਣ ਦਾ ਟਾਈਮ ਹੈਗਾ, ਇਹ ਰੀਲਾਂ ਇੰਨੀਆਂ ਪਾਣਗੇ, ਓਏ ਹੋਏ ਹੋਏ ਹੋਏ, ਏਦਾਂ ਸਿੱਧੀ ਹੈਡਲਾਈਨ ਮਾਰਨਗੇ, ਉਹ ਜੀ ਇੱਕ ਬੜੀ ਕੰਮ ਦੀ ਖਬਰ ਦੱਸਣੀ ਤੁਹਾਨੂੰ, ਉਹ ਮੁੜ ਕੇ ਫੋਨ ਚੱਕਦੇ ਨਹੀਂ। ਸਾਨੂੰ ਸਿਰਫ ਫੋਨ ਆਂਦਾ ਕਿ ਇੰਨੇ ਪੈਸੇ ਆ ਫਲਾਨੇ ਬੰਦੇ ਕੋਲ ਸਾਡੇ ਫਸੇ ਹੋਏ ਆ, ਸਾਡੀ ਤਰੀਕ ਤੇ ਨਹੀਂ ਫਲਾਨਾ ਬੰਦਾ ਪਹੁੰਚਿਆ, ਸਾਨੂੰ ਡੈਪੂਟੇਸ਼ਨ ਲੱਗ ਗਈ, ਸਾਨੂੰ ਆ ਹੋ ਗਿਆ, ਉਹ ਹੋ ਗਿਆ। ਚਲੋ ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਲੇਕਿਨ ਈਵਨ then ਮੈਂ ਐਜ਼ ਏ ਪੰਜਾਬੀ ਹੋਣ ਦੇ ਨਾਤੇ ਦਰਸ਼ਕਾਂ ਨੂੰ ਇਹ ਕਹੂੰਗਾ ਵੀ ਪੈਸੇ ਭਾਵੇਂ ਵੱਧ ਲੈ ਲਓ ਜਾਂ ਜੋ ਬਣਦੇ ਜਾਇਜ਼ ਲੈ ਲਓ, ਪਰ ਅਗਲੇ ਨੂੰ ਸਰਵਿਸ ਦਿਓ। ਸੋ ਫਾਸਟ ਵੇ ਟਰੈਵਲ 'ਚ ਇਹ ਅਸੀਂ ਜ਼ਿੰਮੇਵਾਰੀ ਲੈਂਦੇ ਆ ਕਿ ਕੰਮ ਹੋਏਗਾ, ਨਹੀਂ ਹੋਏਗਾ ਤਾਂ ਸਰ ਉਹਨੂੰ ਪਹਿਲੀ ਫੋਨ ਤੇ ਹੀ ਅਸੀਂ ਮਨਾ ਕਰ ਦਈਦਾ ਵੀ ਭਾਈ ਨਹੀਂ ਹੋਣਾ, ਹੋਣਾ ਤਾਂ welcome ਆ। ਜੀ ਜੀ ਜੀ
ਜੀ ਬਿਲਕੁਲ। ਤੇ ਜੇ ਭਾਜੀ ਉਸ ਤੋਂ ਬਾਅਦ ਆ ਜਾਓ, ਜਿਵੇਂ ਹੁਣ ਇੰਡੀਆ ਕਈ ਸਾਡੇ ਵੀਰ ਇੱਥੇ ਅਮਰੀਕਾ ਦੇ ਵਿੱਚ ਰਹਿੰਦੇ ਨੇ, ਆਪਣੇ ਮਾਂ-ਬਾਪ ਦਾ ਵੀਜ਼ਾ ਲਗਵਾਉਣਾ ਹੈ, ਤਾਂ ਇੰਡੀਆ ਤੋਂ ਕਹਿੰਦੇ ਅਪਾਇੰਟਮੈਂਟ ਨਹੀਂ ਮਿਲ ਰਹੀ, ਉਹ ਚੱਕਰ ਪੈ ਰਿਹਾ ਉੱਥੇ ਇੰਡੀਆ ਦੇ ਵਿੱਚ?
ਪਿਆ ਹੋਇਆ ਭਾਜੀ, ਬਹੁਤ ਚੱਕਰ ਪਿਆ ਹੋਇਆ, ਅਪਾਇੰਟਮੈਂਟ ਨਹੀਂ ਮਿਲਦੀ। ਇਹਦੀ ਵਿਜ਼ਟਰ ਵੀਜ਼ਾ ਦੀ ਵੀ ਬੜੀ ਦਿੱਕਤ ਆ ਰਹੀ ਹੈ, H1B ਵੀਜ਼ੇ ਵਾਲਿਆਂ ਨੂੰ ਵੀ ਦਿੱਕਤ ਆ ਰਹੀ ਹੈ। ਸੋ H1B ਦੇ ਸਪਾਊਸ ਨੂੰ ਵੀ ਬੜੀ ਦਿੱਕਤ ਆ ਰਹੀ ਹੈ।
ਕਈਆਂ ਨੂੰ ਦਿੱਕਤ ਆ ਰਹੀ ਆ, ਅਪਾਇੰਟਮੈਂਟ ਨਹੀਂ ਮਿਲ ਰਹੀ, ਲੇਕਿਨ ਸਾਡੀਆਂ ਟੀਮਾਂ ਦਿਨ ਰਾਤ ਉਹਨੂੰ ਟਰੈਕ ਕਰਦੀਆਂ ਵਾ, ਬੈਠੇ ਆ, ਰਾਤ ਨੂੰ 2 ਵਜੇ ਵੀ ਬੈਠੇ ਹੁੰਦੇ ਬੰਦੇ ਸਾਡੇ, ਟਰੈਕ ਕਰਦੇ ਆ। ਸਲੋਟ ਆ ਰਹੇ ਆ। 10,000 ਬੰਦਾ ਅਪਾਇੰਟਮੈਂਟ ਲੈਣ ਵਾਲਾ ਤੇ ਅਪਾਇੰਟਮੈਂਟ ਆ ਰਹੀਆਂ ਵਾ 100 ਜਾਂ 50 ਜਾਂ 60। ਉਹ ਪਤਾ ਹੀ ਨਹੀਂ ਲੱਗਦਾ ਕਿਹੜੇ ਟਾਈਮ ਆ ਕੇ ਉੱਡ ਜਾਂਦੀ ਹੈ। ਸੋ ਹੁਣ ਇਸ ਲਈ ਉਹਦੇ ਵਿੱਚ ਵੀ ਅਸੀਂ ਮਦਦ ਕਰੀਦੀ ਆਪਣੇ ਕਲਾਇੰਟਸ ਦੀ। ਜਿਹੜਾ ਵੀ ਕੋਈ ਕਾਲ ਕਰੇਗਾ, ਉਹਦਾ welcome ਆ, ਅਸੀਂ ਉਹਦੀ ਮਦਦ ਕਰਾਂਗੇ, ਜੋ ਮਦਦ ਹੋਏਗੀ ਕਰਾਂਗੇ।
ਜੀ, ਇਹਦੇ ਰਿਲੇਟਡ ਇੱਕ ਸਾਡੇ ਵੀਰ ਦਾ ਕੁਐਸਚਨ ਸੀਗਾ ਕਿ ਉਹ ਇੱਥੇ ਗ੍ਰੀਨ ਕਾਰਡ ਹੈਗਾ, ਕੀ ਉਹ ਆਪਣੇ ਮਾਪੇ ਨੂੰ ਕਿਸੇ ਤਰੀਕੇ ਦੇ ਨਾਲ, ਕਿਸੇ ਵੇ ਦੇ ਨਾਲ ਇੱਥੇ ਬੁਲਾ ਸਕਦਾ?
ਬਿਲਕੁਲ ਸਰ, ਬਿਲਕੁਲ ਬਿਲਕੁਲ। ਉਹਦਾ ਲੀਗਲ ਰਾਈਟ ਆ, ਉਹ ਆਪਣੇ ਪੇਰੈਂਟਸ ਦਾ ਵਿਜ਼ਟਰ ਵੀਜ਼ਾ ਅਪਲਾਈ ਕਰ ਸਕਦਾ ਹੈ, ਰਿਗਾਰਡਲੈਸ ਉਹ ਬੰਦਾ ਭਾਵੇਂ ਇੱਥੇ ਅਸਾਈਲਮ ਤੇ ਪੱਕਾ ਹੋਇਆ ਹੋਵੇ। ਉਹ ਕੋਈ ਦਿੱਕਤ ਨਹੀਂ। ਮੈਂ ਬੜੇ ਜਣਿਆਂ ਦੇ ਪੇਰੈਂਟਸ ਦੇ ਵੀਜ਼ੇ ਲਗਵਾਏ, ਉਹਨਾਂ ਨੇ ਭਾਵੇਂ ਇੱਥੇ ਅਸਾਈਲਮ ਲਿਆ, ਅਸਾਈਲਮ ਕਈਆਂ ਦਾ ਮਨਜ਼ੂਰ ਵੀ ਨਹੀਂ ਹੋਇਆ, I-485 ਉਹਨਾਂ ਦਾ ਪੈਂਡਿੰਗ ਪਿਆ। ਐਡਜਸਟਮੈਂਟ ਆਫ ਸਟੇਟਸ ਉਹਨਾਂ ਦਾ ਪੈਂਡਿੰਗ ਪਿਆ ਹੋਇਆ, ਤਾਂ ਵੀ ਉਹਨਾਂ ਦੇ ਪੇਰੈਂਟਸ ਨੂੰ ਵੀਜ਼ੇ ਲੱਗੇ ਆ। ਕੋਈ ਪ੍ਰੋਬਲਮ ਨਹੀਂ ਆਈ, ਕੋਈ ਦਿੱਕਤ ਨਹੀਂ ਆ ਰਹੀ। ਇੰਨਾ ਕੁ ਚਲੋ ਸਰਕਾਰ ਦਾ ਸ਼ੁਕਰੀਆ ਕਿ ਬੱਚਿਆਂ ਨੇ ਜੇ ਮਾਪਿਓ ਨੂੰ ਮਿਲਣਾ ਜਾਂ ਕੁਛ ਆ, ਜਿਨ੍ਹਾਂ ਦੀ ਐਲੀਜੀਬਿਲਟੀ ਬਣਦੀ ਆ, ਵੀਜ਼ੇ ਦੇ ਰਹੇ ਆ। ਪਰ ਐਦਾਂ ਵੀ ਕੁਝ ਨਹੀਂ ਹੈਗਾ ਕਿ ਸਾਰਿਆਂ ਨੂੰ ਹੀ ਮਿਲ ਰਿਹਾ। ਸੋ ਜਿਹੜਾ ਥੋੜੀ ਬਹੁਤੀ ਇੰਟਰਵਿਊ, ਅਸੀਂ ਪਰਸਨਲ ਵੀਡੀਓ ਕਾਲ ਤੇ ਇੰਟਰਵਿਊ ਟ੍ਰੇਨਿੰਗ ਦੇਈਦੀ ਆ ਆਪਣੇ ਕਲਾਇੰਟਸ ਨੂੰ। ਸੋ ਜਿਹੜਾ ਇੰਟਰਵਿਊ ਕਲੀਅਰ ਕਰਦਾ, ਜਿਹੜਾ ਵੀਜ਼ਾ ਆਫੀਸਰ ਨੂੰ ਸੈਟੀਸਫਾਈਡ ਕਰਦਾ, ਉਹਨੂੰ ਵੀਜ਼ਾ ਮਿਲ ਰਿਹਾ ਵਾ। ਅਪਾਇੰਟਮੈਂਟ ਵੀ ਮਿਲ ਜਾਏਗੀ, 50-60 ਦਿਨ ਚ ਦੇ ਰਹੇ ਹਾਂ ਅਸੀਂ ਅਪਾਇੰਟਮੈਂਟ। ਸਿੰਗਲ ਦੇ ਸਲੋਟ ਤਾਂ ਮੈਂ ਦੇ ਰਿਹਾ। ਡਬਲ ਦੇ ਸਲੋਟ 'ਚ ਪ੍ਰੋਬਲਮ ਆ ਰਹੀ ਹੈ ਜਾਂ ਉਸ ਤੋਂ ਜ਼ਿਆਦਾ ਦੇ ਸਲੋਟਸ ਦੇ ਵਿੱਚ ਥੋੜੀ ਦਿੱਕਤ ਆ ਰਹੀ ਹੈ, ਬਾਕੀ ਅਸੀਂ ਦੇ ਰਹੇ ਹਾਂ ਜੀ।
ਜਿਸ ਤਰੀਕੇ ਦੇ ਨਾਲ ਟਰੰਪ ਸਾਹਿਬ ਸਖਤ ਹੈਗੇ ਨੇ, ਨੀਤੀਆਂ ਸਖਤ ਲੈ ਕੇ ਆ ਰਹੇ ਨੇ, ਸਾਡੇ ਅਸਾਈਲਮ ਸੀਕਰ ਜਿੰਨੇ ਵੀ ਭੈਣ ਭਰਾ ਨੇ ਉਹ ਸਮੱਸਿਆ ਦੇ ਵਿੱਚ ਨੇ, ਪਾਸ ਹੋਣ ਦੀ ਰੇਸ਼ੋ ਘਟ ਗਈ ਹੈ ਤੇ ਜੱਜਾਂ ਦੇ ਉੱਪਰ ਵੀ ਸਖਤੀ ਦਿਖਾਈ ਜਾ ਰਹੀ ਹੈ ਵੀ ਭਾਈ ਕੇਸ ਜਿਹੜੇ ਆ ਉਹ ਪਾਸ ਬਹੁਤੇ ਨਹੀਂ ਕਰਨੇ। ਤਾਂ ਜਦੋਂ ਹੁਣ ਇੰਡੀਆ ਤੋਂ ਕਿਸੇ ਨੇ ਵੀਜ਼ਾ ਲੈਣਾ, ਇਹਦੇ ਵਿੱਚ ਵੀ ਫਰਕ ਪਿਆ ਇਹਨਾਂ ਸਾਰੀਆਂ ਨੀਤੀਆਂ ਕਰਕੇ?
ਪਿਆ ਜੀ, ਪਿਆ। ਸਾਡੇ ਜੂਨ ਤੱਕਰ, ਜੂਨ ਤੋਂ ਪਹਿਲਾਂ ਇਹ 2-3 ਮਹੀਨੇ ਸਰਕਾਰ ਨੇ ਥੋੜਾ ਸੈੱਟ ਹੋਣ ਨੂੰ ਲਗਾਏ, ਲੇਕਿਨ ਜਦੋਂ ਫਾਰਮ ਚ ਆਈ ਤਾਂ ਇਹਨੇ ਫੱਟੇ ਹੀ ਚੱਕ ਤੇ। ਜੂਨ ਤੱਕਰ ਢਿੱਲ ਸੀਗੀ। ਜੂਨ ਮਈ ਤੱਕਰ ਸਾਡੇ 15 ਫਾਈਲਾਂ ਵਿਜ਼ਟਰ ਵੀਜ਼ਾ ਦੀਆਂ ਅਪਲਾਈ ਹੁੰਦੀਆਂ ਸੀ ਤਾਂ 14-14 ਦੇ ਵੀਜ਼ੇ ਆ ਰਹੇ ਸੀ। ਜੂਨ ਤੋਂ ਬਾਅਦ ਸਰ ਰਹਿ ਗਈ 50% ਰੇਸ਼ੋ। ਹੁਣ ਜਿਹੜੀ ਰੇਸ਼ੋ ਆ, ਮੈਂ ਫਾਈਲ ਕੋਈ ਲਗਾਵੇ, ਲਗਾਉਂਦਾ ਲਗਾਵੇ, ਅਸੀਂ ਸੱਚ ਬੋਲਣਾ, ਨਹੀਂ ਲਗਾਉਂਦਾ ਨਾ ਲਗਾਵੇ। 10 ਚੋਂ 2 ਫਾਈਲਾਂ ਦੇ ਵੀਜ਼ੇ ਆ ਰਹੇ ਆ
ਉਹ ਆ ਜਾਏਗਾ
ਇਸ ਟਾਈਮ। ਸੋ ਸਾਡਾ ਕੰਮ ਆ ਸੱਚ ਬੋਲਣਾ, ਸਾਨੂੰ ਕੋਈ ਉਹਦੀ ਲਾਲਚ ਨਹੀਂ ਹੈਗਾ ਕਿ ਕੋਈ ਫਾਈਲਾਂ ਲਾਵੇ, ਲੇਕਿਨ ਮੈਂ ਸੱਚ ਬੋਲਦਾ। ਜੇ ਲਗਾਣਾ welcome ਆ, ਕੋਈ ਬੜੇ ਲੰਬੇ ਚੌੜੇ ਲੱਖਾਂ ਰੁਪਏ ਦੇਣ ਦੀ ਲੋੜ ਨਹੀਂ। ਅਸੀਂ ਜੈਨੂਅਨ ਜੀ ਇੱਕ ਫੀਸ ਲਈਦੀ ਆ, ਉਹਦੇ 'ਚ ਹੀ ਅਪਲਾਈ ਕਰ ਦਈਦਾ। ਨਹੀਂ ਵੀ ਲੱਗੇਗਾ ਤਾਂ ਵਿਚਾਰੇ ਨੂੰ ਇੰਨਾ ਦੁੱਖ ਨਹੀਂ ਹੁੰਦਾ ਕੋਈ, ਉਹਨੇ ਬੁੱਕਾਂ ਦੀ ਬੁੱਕ ਭਰ ਕੇ ਪੈਸੇ ਨਹੀਂ ਦੇਣੇ ਕਿਸੇ।
ਵੈਸੇ ਸਟ੍ਰਿਕਟਨੈਸ ਹੈਗੀ ਆ ਉੱਥੇ ਵੀ?
ਸਟ੍ਰਿਕਟਨੈਸ ਆ ਜੀ, ਸਟ੍ਰਿਕਟਨੈਸ ਆ, ਹੈਗੀ ਆ, ਹੈਗੀ ਆ। ਇਹ ਹਜੇ ਰਹਿਣੀ ਆ। ਇਹ ਹਜੇ ਫੀਫਾ ਵਰਲਡ ਕੱਪ ਦੇ ਵਿੱਚ ਵੀਜ਼ਿਆਂ ਦਾ ਐਲਾਨ ਹੋਇਆ ਹੋਇਆ ਵਾ ਵੀ ਖੁੱਲ ਕੇ ਮਿਲਣਗੇ, ਉਹਦੀ ਵੀ ਹਜੇ ਪਿਕਚਰ ਕਲੀਅਰ ਨਹੀਂ ਆਈ ਸਾਨੂੰ। ਅਸੀਂ ਇਸ ਲਈ ਕੋਈ ਅਸੀਂ ਆਪਣੇ ਪ੍ਰਮੋਸ਼ਨਲ ਕਾਲਾਂ ਨਹੀਂ ਕਰ ਰਹੇ ਅਸੀਂ ਕਿਸੇ ਨੂੰ ਵੀ। ਅਸੀਂ ਕਹਿ ਰਹੇ ਹਾਂ ਵੀ ਅਪਲਾਈ ਕਰੋ, ਪਰ ਅਸੀਂ ਇਹ ਨਹੀਂ ਕਹਿ ਰਹੇ ਕਿ ਵੀਜ਼ਾ ਲੱਗੇਗਾ ਹੀ ਲੱਗੇਗਾ। ਉਹ ਇਦਾਂ ਦੀ ਮੈਂ ਤੁਹਾਨੂੰ ਵੀ ਨਹੀਂ ਕਹੂੰਗਾ, ਕਿਸੇ ਨੂੰ ਨਹੀਂ ਮੈਂ ਕਹੂੰਗਾ ਹੈਡਲਾਈਨ ਚਲਾਣ ਵੀ ਵੀਜ਼ੇ ਹੀ ਵੀਜ਼ੇ, ਨਹੀਂ, ਲੇਕਿਨ ਜੈਨੂਅਨ ਪ੍ਰੋਫਾਈਲ ਨੂੰ ਵੀਜ਼ੇ ਆ ਰਹੇ ਆ।
ਠੀਕ ਹੈ ਜੀ।
ਹੁਣੇ ਹੀ ਮੈਂ ਕਿਸੇ ਦੀ ਇੰਟਰਵਿਊ ਕਰਾਈ ਸੀਗੀ, ਉਹ ਲੜਕੀ ਯੂਕੇ ਗਈ ਸੀਗੀ, ਉਹਦਾ ਮਿੰਟੋ ਮਿੰਟ ਯੂਐਸ ਦਾ ਵੀਜ਼ਾ ਲੱਗ ਗਿਆ। ਇੱਕ ਹੋਰ ਦੀ ਕਰਾਈ ਆ, ਉਹ ਸ਼ੈਨਗਨ ਗਈ ਸੀਗੀ, ਠੀਕ ਆ, ਉਹਦਾ ਵੀ ਮਿੰਟੋ ਮਿੰਟ ਹੀ ਵੀਜ਼ਾ ਲੱਗ ਗਿਆ। ਹੁਣ ਦੋ ਜਣਿਆਂ ਦੀ ਇੰਟਰਵਿਊ ਅਸੀਂ ਕੋਈ ਟ੍ਰਿਕ ਅਪਣਾਈ ਸੀਗੀ, ਲੜਕੇ ਨੇ ਗ੍ਰੀਨ ਕਾਰਡ ਤੇ ਹੀ ਸੀਗਾ, ਉਹਨੇ ਆਪਣੇ ਪੇਰੈਂਟਸ ਨੂੰ ਬੁਲਾਣਾ ਸੀ। ਅਸੀਂ ਕਿਹਾ ਯਾਰ ਐਤਕੀ ਨਾ ਅਸੀਂ ਇਕੱਠਿਆਂ ਦੀ ਇੰਟਰਵਿਊ ਨਹੀਂ ਕਰਾਣੀ, ਕੋਈ ਟ੍ਰਿਕ ਲਗਾ ਕੇ ਦੇਖਦੇ ਆਂ ਵੀ ਇਦਾਂ ਦਾ ਇਕੱਠਿਆਂ ਦਾ ਰਿਫਿਊਜ਼ ਹੋ ਜਾਊਗਾ। ਉਹ ਸਾਡੀ ਟ੍ਰਿਕ ਕੰਮ ਕਰ ਗਈ, ਅਸੀਂ ਅਲੱਗ-ਅਲੱਗ ਇੰਟਰਵਿਊ ਲਈ, ਇੱਕ ਜਣੇ ਦਾ ਲੱਗ ਗਿਆ। ਅਸੀਂ ਕਿਹਾ ਚਲੋ ਦੇਖੋ ਜੀ, ਸਮਥਿੰਗ ਬੈਟਰ then nothing. ਕਿੱਥੇ ਤੇ ਦੋਨਾਂ ਦਾ ਰਿਫਿਊਜ਼ ਹੋਣ ਦਾ ਡਰ ਸੀਗਾ, ਚਲੋ ਅੰਕਲ ਦਾ ਲੱਗ ਗਿਆ, ਹੁਣ ਆਂਟੀ ਦਾ ਵੀ ਲੱਗ ਜਾਊਗਾ, ਫੇਰ ਦੁਬਾਰਾ ਲਾ ਰਹੇ ਆ ਫਾਈਲ, ਕੋਸ਼ਿਸ਼ ਹੀ ਕਰ ਸਕਦੇ ਆ।
ਹਾਂ ਬਿਲਕੁਲ। ਤੇ ਇੱਕ ਭਾਜੀ ਜਿਹੜੇ ਸਟੂਡੈਂਟਸ, ਹਾਲਾਂਕਿ ਸਟੂਡੈਂਟਸ ਦੇ ਵਿੱਚ ਵੀ ਜਿਹੜੇ ਇੱਥੇ ਪੜ੍ਹਨ ਦੇ ਲਈ ਆਉਂਦੇ ਸੀਗੇ, ਸਖਤੀਆਂ ਤੋਂ ਬਾਅਦ ਗਿਰਾਵਟ ਅਮਰੀਕਾ ਦੇ ਵਿੱਚ ਦੇਖਣ ਨੂੰ ਮਿਲੀ ਹੈ, ਪਰ ਜਿਹੜੇ ਸਟੂਡੈਂਟ ਇੱਥੇ ਆਏ ਨੇ ਆਪਣੇ ਭਾਰਤੀ ਜਾਂ ਪੰਜਾਬੀ ਮੂਲ ਦੇ ਜਿਹੜੇ ਇੱਥੇ ਪਹੁੰਚੇ ਨੇ, ਉਹਨਾਂ ਨੂੰ ਇੱਕ ਸਮੱਸਿਆ ਆ ਰਹੀ ਹੈ ਕਿ ਜਿਹੜਾ ਸੋਸ਼ਲ ਸਿਕਿਉਰਿਟੀ ਹੈ ਉਹ ਕਾਲਜ ਨਹੀਂ ਦੇ ਰਿਹਾ। ਇਹਦਾ ਕੀ ਵੇ ਹੈਗਾ ਬੈਸਟ ਕਿ ਜੇਕਰ ਨਹੀਂ ਦੇ ਰਿਹਾ ਤਾਂ ਆਪਾਂ ਫਾਈਟ ਕਰ ਸਕਦੇ ਉਹਦੇ ਵਾਸਤੇ?
ਨਹੀਂ, ਉਹ ਨਹੀਂ, ਫਾਈਟ ਨਹੀਂ ਕਰ ਸਕਦੇ। ਉਹਨਾਂ ਨੂੰ ਕੋਈ ਬਾਹਰਲਾ EMPLOYER ਲੱਭਣਾ ਪੈਣਾ, ਕੋਈ ਉਹਨਾਂ ਨੂੰ ਜੌਬ ਦੇਵੇ ਤਾਂ ਮਿਲੇਗਾ। ਕਾਲਜ ਦੀ ਰਿਕਮੈਂਡੇਸ਼ਨ ਤੇ ਹੀ ਮਿਲਣਾ, ਉੱਦਾਂ ਨਹੀਂ ਮਿਲਣਾ ਜੀ। ਸੋ ਕੁਛ ਇੱਕ ਕਾਲਜ ਇਹਦੇ 'ਚ ਲੀਨੀਐਂਟ ਆ, ਉਹ ਸਾਥ ਦਿੰਦੇ ਆ ਸਟੂਡੈਂਟ ਦਾ।
ਜੀ ਜੀ
ਸੋ ਕੁਛ ਇੱਕ ਨਹੀਂ ਸਾਥ ਦੇ ਰਹੇ, ਉਹ ਵਿਚਾਰੇ ਫਸੇ ਪਏ ਆ, ਲੇਕਿਨ ਉਹ ਕੈਂਪਸ 'ਚ ਕੰਮ ਕਰ ਸਕਦੇ ਆ ਆਪਣੇ। ਜਿਹੜਾ ਉਹਨਾਂ ਦਾ ਸਕੂਲ ਕਾਲਜ ਦਾ ਕੈਂਪਸ ਆ, ਉਹਦੇ 'ਚ ਕੰਮ ਕਰ ਸਕਦੇ ਆ, ਉਹਦੇ 'ਚ ਵਰਕ ਪਰਮਿਟ ਦੀ ਲੋੜ ਨਹੀਂ ਹੁੰਦੀ। ਸੋ ਕੈਂਪਸ 'ਚ ਕੰਮ ਕਰ ਸਕਦੇ ਆ, ਹੋਰ ਇਹਦੇ ਵਿੱਚ ਕੁਝ ਨਹੀਂ ਕੀਤਾ ਜਾ ਸਕਦਾ। ਉਹ ਵਿਚਾਰੇ ਭਰ ਰਹੇ ਆ ਫੀਸਾਂ, ਸਾਨੂੰ ਵੀ ਦੁੱਖ ਲੱਗਦਾ, ਇੰਨੀ ਇੰਨੀ ਫੀਸ ਭਰ ਰਹੇ ਆ, ਇੰਡੀਆ ਤੋਂ ਮੰਗਾ ਰਹੇ ਥੱਬਿਆਂ ਦੇ ਥੱਬੇ। ਪਰ ਕੀ ਕਰੀਏ, ਅਮਰੀਕਾ ਦੀ ਵਿੱਚ ਵਿੱਚ ਕਿਤੇ ਕੜਵੀ ਸੱਚਾਈਆਂ ਵੀ ਹੈਗੀਆਂ। ਕੀ ਕਰੀਏ ਜੀ, ਜੋ ਹੈ ਸੋ ਹੈ।
ਜੀ ਬਿਲਕੁਲ। ਤੇ ਹੁਣ ਆਜੋ ਜੀ, ਸਭ ਤੋਂ ਮੁੱਖ ਸਵਾਲ ਜਿਹੜਾ ਸੀਗਾ ਕਿ ਜਿਹੜੇ ਗ੍ਰੀਨ ਕਾਰਡ ਦਾ ਜਿਹੜਾ ਪ੍ਰੋਸੈਸ ਆ, ਇੱਕ ਤਾਂ ਅਸਾਈਲਮ ਸੀਕਰ ਜਿਨ੍ਹਾਂ ਨੇ ਕੇਸ ਗ੍ਰਾਂਟ ਹੋ ਕੇ ਫਿਰ ਬਾਈਡਨ ਪ੍ਰਸ਼ਾਸਨ ਕਾਲ ਨੇ ਤਾਂ ਇਹ ਕਰ ਦਿੱਤਾ ਸੀਗਾ ਕਿ ਇੱਕ ਸਾਲ ਪਹਿਲਾਂ ਹੁੰਦਾ ਸੀਗਾ ਕਿ ਇੱਕ ਸਾਲ ਬਾਅਦ ਤੁਸੀਂ ਅਪਲਾਈ ਕਰਨਾ ਹੈ, ਪਰ ਬਾਈਡਨ ਪ੍ਰਸ਼ਾਸਨ ਕਾਲ ਦੇ ਵਿੱਚ ਉਹਨਾਂ ਨੇ ਕਹਿ ਦਿੱਤਾ ਕਿ ਜਦੋਂ ਤੁਹਾਡਾ ਕੇਸ ਗ੍ਰਾਂਟ ਹੋ ਗਿਆ ਤੁਸੀਂ ਅਪਲਾਈ ਕਰ ਸਕਦੇ ਹੋ। ਇਸ ਵੇਲੇ ਸਟੇਟਸ ਕੀ ਹੈਗਾ? ਗ੍ਰੀਨ ਕਾਰਡ ਨੂੰ ਲੈ ਕੇ ਕਾਫੀ ਰੌਲਾ ਰੱਪਾ ਚੱਲ ਰਿਹਾ ਹੈਗਾ, ਕੀ ਸਾਲ ਬਾਅਦ ਅਪਲਾਈ ਕਰਨਾ ਚਾਹੀਦਾ ਹੈ ਅਸਾਈਲਮ ਸੀਕਰ ਨੂੰ ਕੇਸ ਪਾਸ ਹੋਣ ਤੋਂ ਬਾਅਦ, ਜਾਂ ਫਿਰ ਸਾਲ ਤੋਂ ਪਹਿਲਾਂ ਕਰ ਦੇਵੇ? ਗ੍ਰੀਨ ਕਾਰਡ ਆ ਰਹੇ ਆ ਨਹੀਂ ਆ ਰਹੇ, ਇਹ ਸਿਚੁਏਸ਼ਨ ਥੋੜੀ ਜਿਹੀ ਕਲੀਅਰ ਕਰੋ ਭਾਜੀ।
ਸਰ, ਜਿਹੜੇ ਮੇਨ ਚੀਜ਼ ਆ ਉਹ ਇਹ ਆ ਕਿ ਇੱਕ ਸਾਲ ਬਾਅਦ ਅਪਲਾਈ ਕਰਨਾ ਚਾਹੀਦਾ, ਸਾਡੀ ਸਲਾਹ ਇਹੀ ਆ, ਬਟ ਇਹਨੂੰ ਮੈਂ ਕੋਈ ਲੀਗਲ ਐਡਵਾਈਸ ਨਹੀਂ ਕਹੂੰਗਾ, ਇਹ ਇੱਕ ਪਰਸਨਲ ਐਜ਼ ਏ ਤੁਹਾਡੇ ਦਰਸ਼ਕਾਂ ਲਈ ਨਿਊਜ਼ ਟਾਈਪ ਆ। ਦੂਜੀ ਚੀਜ਼ ਇਹ ਆ ਕਿ ਗ੍ਰੀਨ ਕਾਰਡ ਇਸ ਟਾਈਮ ਸਟਕ ਪਿਆ, ਸਾਰਾ ਹੀ ਕੰਮ ਸਟਕ ਪਿਆ। ਮੈਨੂੰ ਕਾਲਾਂ ਆਉਂਦੀਆਂ, ਕਿਸੇ ਦਾ 2 ਸਾਲ ਤੋਂ ਸਟਕ ਪਿਆ, ਕਿਸੇ ਦਾ ਸਾਲ ਤੋਂ ਪਿਆ, ਕਿਸੇ ਦਾ 2.5 ਸਾਲ ਤੋਂ ਪਿਆ। ਬਹੁਤ ਕੰਮ ਇਸ ਟਾਈਮ ਬਹੁਤ ਜ਼ਿਆਦਾ ਬਰੀਕੀ ਦੇ ਨਾਲ ਕਾਂਟਾ ਛਾਂਟੀ ਚੱਲ ਰਹੀ ਹੈ ਫਾਈਲਾਂ ਦੀ।
ਈਵਨ then ਹੁਣ ਇਹਨਾਂ ਨੇ ਇੱਕ ਅਨਾਉਂਸਮੈਂਟ ਕੀਤੀ ਆ ਵੀ ਪਿਛਲੇ ਕੁਝ ਟਾਈਮ 'ਚ ਜਿੰਨਿਆਂ ਨੂੰ ਗ੍ਰੀਨ ਕਾਰਡ ਅਪਰੂਵ ਹੋਏ ਆ, ਉਹਨਾਂ ਦੀ ਵੀ ਇਹ ਰੀਵੈਰੀਫਿਕੇਸ਼ਨ ਕਰਨਗੇ। ਕਲਾਇੰਟ ਕੋਲ ਨਹੀਂ ਕਰਨਗੇ, ਲੇਕਿਨ ਆਪਣੇ ਅੰਦਰ ਖਾਤੇ ਰਿਵਿਊ ਕਰਨਗੇ ਵੀ ਉਹਨੂੰ ਕਿਸ ਤਰ੍ਹਾਂ ਕਿਸ ਤਰ੍ਹਾਂ ਹੋਇਆ। ਉਹਦਾ ਰੀਜ਼ਨ ਕਦੀ ਉਹ ਕਦੀ ਅਫਗਾਨਿਸਤਾਨ ਵਾਲਾ ਕਿਤੇ ਗੋਲੀ ਚਲਾ ਦਿੰਦਾ, ਕਦੀ ਕੁਛ ਆ ਤੇ ਕਦੀ ਕੁਛ ਆ। ਉਹ ਕਿੱਥੇ ਜਿੱਥੇ ਉਹ ਤਾਂ ਇੱਕ ਬਹਾਨਾ ਲੱਭਦੇ ਪਏ ਆ ਵੀ ਕਿਸੇ ਵੀ ਕਮਿਊਨਿਟੀ ਦਾ ਬੰਦਾ ਕੋਈ ਵੀ। ਹੁਣ ਇੱਕ ਟਰੱਕ ਡਰਾਈਵਰ ਦੇ ਕੋਲੋਂ ਐਕਸੀਡੈਂਟ ਹੋ ਗਿਆ ਤਾਂ ਉਹ ਕਿੰਨਾ ਕੁਝ ਹੋ ਗਿਆ, ਪੂਰਾ ਅਮਰੀਕਾ ਹਿਲਾਤਾ ਇਹਨਾਂ ਨੇ। ਸੋ ਕਿੰਨਿਆਂ ਦੇ ਕੈਂਸਲ ਕਰਤੇ, ਫਿਰ ਕਹਿੰਦੇ ਬਹਾਲ ਕਰ ਦਾਂਗੇ, ਕਦੀ ਕਹਿ ਦਿੰਦੇ ਆ ਕੁਛ, ਕਦੀ ਕੁਛ। ਸੋ ਏਦਾਂ ਗ੍ਰੀਨ ਕਾਰਡ ਆ ਜੀ। ਇਹਦੇ ਵਿੱਚ ਤੁਹਾਨੂੰ ਇਹ ਥੋੜਾ ਜਿਹਾ ਮਤਲਬ ਕਨਫਿਊਜ਼ਨ ਚ ਸਿਚੁਏਸ਼ਨ ਆ ਰਹੇ ਆ। ਜਿਨ੍ਹਾਂ ਦੀਆਂ ਫਾਈਲਾਂ 'ਚ ਕੋਈ ਆਬਜੈਕਸ਼ਨ ਨਹੀਂ, ਥੋੜਾ ਸਮੂਥ ਆ ਕੰਮ, ਉਹਨਾਂ ਦੇ ਆ ਰਹੇ ਆ, ਉਹ ਪ੍ਰਾਇੋਰਟੀ ਦੇ ਆ ਰਹੇ ਆ। ਬਾਕੀ ਵਾਲੇ 3 ਸਾਲ ਹੋ ਗਏ, ਹੁਣ ਇੱਕ ਕਾਲ ਆਈ ਮੈਨੂੰ, ਨਹੀਂ ਆਇਆ ਹਜੇ। ਉਹ ਕਹਿੰਦਾ ਮੈਂ ਵਕੀਲ ਕੋਲ ਜਾਣਾ, ਉਹ ਵੀ ਇਹੀ ਕਹਿ ਦਿੰਦਾ ਵੀ ਤੁਹਾਡਾ ਕੇਸ ਮਨਜ਼ੂਰ ਹੋ ਗਿਆ, ਤੁਸੀਂ ਇਹ ਸ਼ੁਕਰ ਕਰੋ, ਗ੍ਰੀਨ ਕਾਰਡ ਤਾਂ ਆ ਹੀ ਜਾਣਾ ਜਦੋਂ ਆਣਾ। ਕੀ ਕਰੀਏ, ਉਹਨਾਂ ਦੇ ਆਪਣੇ ਫੰਡੇ ਆ ਵਕੀਲਾਂ ਦੇ, ਉਹ ਆਪਣੇ ਕਲਾਇੰਟ ਸੈਟੀਸਫਾਈਡ ਕਰਦੇ ਆ।
ਤੇ ਟਰੈਵਲ ਡਾਕੂਮੈਂਟ ਵੀ ਇਦਾਂ ਹੀ?
ਟਰੈਵਲ ਡਾਕੂਮੈਂਟ ਆ ਰਹੇ ਆ ਜੀ, ਜਿੰਨੇ ਮਰਜ਼ੀ ਲਓ, ਪਰ ਉਹਨੂੰ ਟਾਈਮ ਲੱਗ ਰਿਹਾ, 12 12 13 13 ਮਹੀਨੇ ਲੱਗ ਰਹੇ ਆ।
ਅੱਛਾ, ਟਰੈਵਲ ਡਾਕੂਮੈਂਟ ਪਰ ਸਮੱਸਿਆ ਵੀ ਹੈ ਨਾ, ਜਿਸ ਤਰੀਕੇ ਦੀ ਸਖਤੀ ਹੈ, ਟਰੈਵਲ ਡਾਕੂਮੈਂਟ ਲੈ ਕੇ ਜਾਣਾ ਕਿਹੜੇ ਪਾਸੇ ਆ? ਏਅਰਪੋਰਟ ਤੇ ਤਾਂ ਕਹਿੰਦੇ ਤੁਸੀਂ ਆਓ ਸਹੀ, ਤੁਹਾਡੀ ਪੁੱਛਗਿੱਛ ਪੂਰੀ ਹੋਣੀ ਹੈ।
ਉਹ ਦੇਖੋ, ਟਰੈਵਲ ਡਾਕੂਮੈਂਟ ਮੈਂ ਫਿਰ ਵੀ ਕਹੂੰਗਾ ਸਭ ਨਾਲ ਸੇਫ ਜ਼ਰੀਆ ਵਾ। ਸਭ ਨਾਲੋਂ ਸੇਫ ਜ਼ਰੀਆ ਵਾ ਟਰੈਵਲ ਡਾਕੂਮੈਂਟ ਤੇ ਐਂਟਰੀ। ਬਹੁਤ ਕੋਈ ਰੇਅਰੈਸਟ ਆਫ ਰੇਅਰੈਸਟ ਕੇਸ ਹੋਣਾ ਵੀ ਮੈਂ ਸੁਣਿਆ ਹੋਵੇ ਐਂਟਰੀ ਵਾਪਸੀ ਟਾਈਮ ਡਿਨਾਈ ਹੋਈ ਹੈ। ਸੋ ਅਸੀਂ ਟਿਕਟਾਂ ਵੀ ਵੇਚੀ ਦੀਆਂ ਸਾਡੇ ਕੋਲ, ਅਸੀਂ ਰਿਵਿਊ ਬੈਕ ਫੀਡ ਲੈਂਦੇ ਰਹੀਦਾ ਆਪਣੇ ਕਲਾਇੰਟਸ ਤੋਂ। ਟਰੈਵਲ ਡਾਕੂਮੈਂਟ ਵਾਲੇ ਬੰਦੇ ਨੇ ਮੇਰੇ ਕੋਲ ਨੇਪਾਲ ਦਾ ਵੀਜ਼ਾ ਕਈਆਂ ਨੇ ਲਗਵਾਏ ਆ, ਠੀਕ ਆ ਜੀ, ਅਸੀਂ ਦੋ ਦੋ ਚਾਰ ਚਾਰ ਦਿਨ ਚ ਲਗਵਾਏ ਆ ਵੀਜ਼ੇ। ਟਰੈਵਲ ਡਾਕੂਮੈਂਟ ਤੇ ਨੇਪਾਲ ਘੁੰਮ ਕੇ ਆਣੇ ਵਾਲਿਆਂ ਨੂੰ ਬਹੁਤ ਰੇਅਰੈਸਟ ਆਫ ਰੇਅਰੈਸਟ ਆ ਕਿ ਉਹਨਾਂ ਨੂੰ ਕੋਈ ਐਂਟਰੀ ਇੱਥੇ ਵਾਪਸੀ ਟਾਈਮ ਕੋਈ ਪ੍ਰੋਬਲਮ ਆਈ ਹੋਵੇ। ਸੋ ਸੇਫ ਵੇ ਆ ਟਰੈਵਲ ਡਾਕੂਮੈਂਟ, ਸੇਫੈਸਟ ਇਸ ਟਾਈਮ।
ਜੇ ਭਾਜੀ ਇੱਕ ਚੀਜ਼ ਦੇਖਿਆ, ਵੋਕਲ ਬਹੁਤ ਆ ਤੁਸੀਂ, ਐ ਠੋਕ ਕੇ ਗੱਲ ਕਰ ਦਿੰਦੇ ਆ, ਹੈਂ।
ਜਿਹੜੀ ਕਰਨੀ ਆ ਭਾਜੀ ਉਹ ਕਰਨੀ ਆ, ਜਿਹੜੀ ਨਹੀਂ ਕਰਨੀ ਉਹ ਨਹੀਂ ਕਰਨੀ। ਮੈਂ ਦੇਖੋ, ਮੈਂ ਤਾਂ ਰਿਵਿਊ ਦੇ ਰਿਹਾ, ਮੇਰੇ ਤਾਂ ਕਲਾਇੰਟਸ ਆ, ਮੇਰੇ ਕੋਲ ਟਿਕਟ ਲੈਂਦੇ ਆ, ਮੇਰੇ ਕੋਲ ਵੀਜ਼ਾ ਲਵਾਉਂਦੇ ਆ। ਸੋ ਅਸੀਂ ਕਈ ਵਾਰੀ ਤੁਹਾਡੇ ਦਰਸ਼ਕਾਂ ਦੀ ਨੌਲੇਜ ਲਈ ਅਸੀਂ ਅਗਲਿਆਂ ਕੋਲ ਫੀਡਬੈਕ ਲੈ ਲਈਦਾ ਵੀ ਭਾਈ ਕੋਈ ਦਿੱਕਤ ਆਈ, ਨਹੀਂ ਆਈ। ਸੋ ਗ੍ਰੀਨ ਕਾਰਡ ਵਾਲੇ ਵੀ ਸਾਨੂੰ ਫੀਡਬੈਕ ਦਿੰਦੇ ਆ। ਉਹ ਸਾਨੂੰ ਕਹਿੰਦੇ ਆ, ਕਹਿੰਦੇ ਸਾਨੂੰ ਪੁੱਛਿਆ ਏਅਰਪੋਰਟ ਤੇ ਵੀ ਤੁਹਾਨੂੰ ਗ੍ਰੀਨ ਕਾਰਡ ਕਿੱਦਾਂ ਮਿਲਿਆ? ਸੋ ਉਹ ਕਹਿੰਦੇ ਅਸੀਂ ਦੱਸਿਆ ਉਹਨਾਂ ਨੂੰ, ਸਾਨੂੰ ਅਸਾਈਲਮ ਥਰੂ ਮਿਲਿਆ। ਸੋ ਕਿਸੇ ਵੀ ਕਲਾਇੰਟ ਨੂੰ ਨਹੀਂ ਰੋਕਿਆ ਉਹਨਾਂ ਨੇ ਇੱਧਰ ਸਾਈਡ ਤੇ, ਇਹ ਨਹੀਂ, ਠੀਕ ਆ, ਨੋਟ ਕੀਤਾ ਕੁਛ, I don't know Ki note ਕੀਤਾ, ਬਟ ਇਦਾਂ ਦਾ ਕੁਛ ਨਹੀਂ ਵੀ ਉਹਦੀ ਕੋਈ ਅਰੈਸਟ ਪੈ ਗਈ, ਉਹਦਾ ਕੁਛ ਇਦਾਂ ਦਾ ਹੋ ਗਿਆ, ਉਹ ਕੁਛ ਨਹੀਂ ਹੈਗਾ। ਉਹ ਕੋਈ ਇੱਕ ਅੱਧਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਵਾਲਾ ਕੋਈ ਹੋਊਗਾ ਬਸ, ਨਾਰਮਲ ਆਮ ਬੰਦੇ ਨੂੰ ਕੁਛ ਨਹੀਂ।
ਤੁਸੀਂ ਟਿਕਟਾਂ ਦਾ ਜ਼ਿਕਰ ਕੀਤਾ ਹੈ, ਤੁਸੀਂ ਮਤਲਬ ਇਹ ਵੀ ਟਿਕਟਾਂ ਵੀ ਕਰਵਾ ਕੇ ਦਿੰਦੇ ਹੋ ਜੇ ਕਿਸੇ ਨੇ ਇੰਡੀਆ ਜਾਂ ਹੋਰ ਕਿਤੇ ਬਾਹਰ ਜਾਣਾ?
ਹਾਂਜੀ, ਵਰਲਡ ਵਾਈਡ, ਅਸੀਂ ਵਰਲਡ ਵਾਈਡ ਟਿਕਟਾਂ ਦਾ ਕੰਮ ਬਿਲਕੁਲ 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 ਸਰ, ਕਿਸੇ ਨੇ ਵੀ ਕਿਤੇ ਵੀ ਜਾਣਾ ਤਾਂ ਸੋ ਵਰਲਡ ਵਾਈਡ ਅਸੀਂ ਸਰਵਿਸਿਜ਼ ਦਿੰਨੇ ਆ।
ਏਅਰਲਾਈਨਸ ਦੀਆਂ ਟਿਕਟਸ।
ਸੋ ਅਸੀਂ ਟੂਰ ਪੈਕੇਜ ਵੀ ਦਿੰਨੇ ਆ। ਅਸੀਂ $750, ਅਸੀਂ ਕਿਹਾ ਇੰਨਾ ਡਿਪਰੈਸ਼ਨ ਆ ਅਮਰੀਕਾ 'ਚ, ਕਈਆਂ ਵਿਚਾਰੇ ਪਰੇਸ਼ਾਨ ਆ ਬੰਦੇ। ਮੈਂ ਕਿਹਾ ਯਾਰ ਆ $750 ਦਾ ਪੈਕੇਜ ਆ ਹਵਾਈ ਦਾ, ਓਵਰਨਾਈਟ ਦਾ ਪੈਕੇਜ ਦਿੱਤਾ ਮੈਂ $750 ਚ, ਇਨਕਲੂਡਿੰਗ ਹੋਟਲ ਦਿੱਤਾ ਫੋਰ ਨਾਈਟ ਲਈ, 3 ਸਟਾਰ 4 ਸਟਾਰ ਹੋਟਲ, ਨਾਲ ਫਲਾਈਟ ਅਪ ਡਾਊਨ ਸੈਕਰਾਮੈਂਟੋ ਤੋਂ ਹੀ।
ਕਿਹੜੀ ਜਗ੍ਹਾ ਜਾਣਾ?
$750 ਚ।
ਨਹੀਂ, ਕਿੱਧਰ ਦੀ ਫਲਾਈਟ?
ਸੈਕਰਾਮੈਂਟੋ ਤੋਂ ਹੋਨੋਲੁਲੂ, ਹਵਾਈ।
ਅੱਛਾ, ਠੀਕ ਹੈ।
ਨਵੇਂ ਸਾਲ ਤੇ ਅਸੀਂ ਵੇਚੇ, ਬਹੁਤ ਪੈਕੇਜ ਵੇਚੇ ਅਸੀਂ।
ਠੀਕ ਹੈ ਜੀ, ਠੀਕ ਹੈ।
ਹਾਂ ਜੀ।
ਚਲੋ ਵਧੀਆ ਜੀ, ਤੇ ਪ੍ਰਮਾਤਮਾ ਇਸੇ ਤਰੀਕੇ ਨਾਲ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਮੈਨੂੰ ਇਹ ਵੀ ਦੱਸੋ, ਹੁਣ ਵਰਕ ਪਰਮਿਟ ਦਾ ਜਾਂ 180 ਦਿਨ ਬਾਅਦ ਜਿਹੜਾ ਕਹਿੰਦੇ ਸੀਗੇ ਕਿ ਸਮਾਂ ਪਾ ਕੇ ਤੁਸੀਂ ਅਪਲਾਈ ਕਰੋ ਤਾਂ ਵਰਕ ਪਰਮਿਟ ਆ ਜਾਂਦਾ, ਉਹਦੇ ਵਿੱਚ ਕੋਈ ਡਿਲੇ ਹੈ ਜਾਂ ਆਸਾਨੀ ਨਾਲ ਮਿਲ ਰਿਹਾ?
ਦੇਖੋ, ਪਹਿਲੀ ਗੱਲ ਤਾਂ ਇੱਥੇ ਕੇਸ, ਇਹਨਾਂ ਨੇ ਕੇਸ ਪਾਸ ਹੋਣ 'ਚ ਹੀ ਜਿਹੜਾ ਬੰਦਾ ਉੱਥੇ ਤੱਕ ਪਹੁੰਚਦਾ, ਉਹਦੀ ਵੀ ਪਹਿਲਾਂ ਕਿੰਨੀ ਇੰਟਰਵਿਊ ਲੈ ਰਿਹਾ। ਹੁਣ ਨਵੇਂ ਕੇਸ ਤਾਂ ਲਗਭਗ ਨਾ ਦੇ ਬਰਾਬਰ ਹੀ ਲੱਗ ਰਹੇ ਆ। ਨਾ ਤਾਂ ਉੱਥੋਂ ਬੰਦਾ ਆ ਰਿਹਾ, ਜ਼ਮਾਨਤਾਂ ਵੀ, ਬੇਲਾਂ ਵੀ ਜਿਹੜੀਆਂ ਵਾ ਉਹ ਬਹੁਤ ਰੇਅਰ ਮਿਲ ਰਹੀਆਂ ਵਾ, ਜਿਹੜੇ ਕੋਈ ਥਰੂ ਦਾ ਬਾਰਡਰ ਆ ਰਹੇ ਆ। ਸੋ ਵਰਕ ਪਰਮਿਟ ਦਾ ਉਹੀ ਆ ਕਿ ਜਿਹੜਾ ਬੰਦਾ ਆ ਗਿਆ ਪ੍ਰੋਪਰਲੀ, ਜਿਹਦੀ ਬੇਲ ਹੋ ਗਈ, ਸਭ ਹੋ ਗਿਆ, ਉਹਨੂੰ ਉਹੀ ਸੇਮ ਸਿਨੈਰੀਓ ਹੀ ਆ, 6 ਮੰਥ ਵਾਲਾ ਸਿਨੈਰੀਓ ਹੀ ਆ ਜੀ।
6 ਮੰਥ। ਤੇ ਇਹਦੇ ਵਿੱਚ ਜੇ ਕਿਸੇ ਦਾ ਰੀਨਿਊ ਹੋਣਾ ਹੈ ਵਰਕ ਪਰਮਿਟ, ਤਾਂ ਉਹਦੇ ਵਿੱਚ ਪਹਿਲਾਂ ਤਾਂ 5 ਸਾਲ ਦਾ ਦੇਈ ਜਾ ਰਹੇ ਸੀ, ਹੁਣ ਟਰੰਪ ਸਰਕਾਰ ਕਹਿ ਰਹੀ ਹੈ ਕਿ 1.5 ਸਾਲ ਦਾ ਮਿਲਿਆ ਕਰੂਗਾ ਵਰਕ ਪਰਮਿਟ।
ਬਿਲਕੁਲ, 1.5 ਸਾਲ ਦਾ ਮਿਲਿਆ ਕਰੂਗਾ ਉਹਦੇ। ਹੁਣ ਇਹਨਾਂ ਨੇ ਇੱਕ ਹੋਰ ਅਪਡੇਟ ਕੀਤੀ ਆ ਵੀ 3 ਸਾਲ ਤੋਂ ਪੁਰਾਣਾ ਕੋਈ ਵੀ ਤੁਹਾਡਾ ਡਾਕੂਮੈਂਟ ਆ, ਜੇ ਉਹਨੂੰ ਬਣੇ ਨੂੰ 3 ਸਾਲ ਹੋ ਗਏ ਆ, ਤਾਂ ਉਹ ਹੁਣ ਜੇ ਤੁਸੀਂ ਰੀਨਿਊ ਕਰਾਣਾ ਜਾਂ ਕੁਝ ਵੀ ਕਰਾਣਾ ਤਾਂ ਤੁਹਾਡੇ ਫੋਟੋ ਫਿੰਗਰਪ੍ਰਿੰਟ ਦੁਬਾਰਾ ਹੋਣਗੇ। ਸੋ ਉਹਦਾ ਮਤਲਬ ਇਹੀ ਆ ਵੀ ਹਰ ਵਾਰੀ ਉਹਨੂੰ ਰੀਵੈਰੀਫਾਈ ਕਰਨਗੇ।
ਠੀਕ ਹੈ।
ਸੋ ਇਹ ਚੀਜ਼ ਆ ਜੀ, ਹਾਂਜੀ।
ਠੀਕ ਹੈ ਜੀ। ਤੇ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਇਹ ਵੀ ਦੱਸ ਦਿਓ ਤੇ ਇੰਡੀਅਨ ਪਾਸਪੋਰਟ ਬਾਰੇ, ਜੇ ਕਿਸੇ ਵੀਰ ਨੇ ਇੰਡੀਅਨ ਪਾਸਪੋਰਟ ਅਪਲਾਈ ਕਰਨਾ ਤਾਂ।
ਇੰਡੀਅਨ ਪਾਸਪੋਰਟ ਅਪਲਾਈ ਕਰਨਾ ਤਾਂ ਉਹਦੇ ਲਈ ਗੋਲਡਨ ਚਾਂਸ ਆ ਜੀ। ਇੰਡੀਆ ਦਾ ਪਾਸਪੋਰਟ ਆ ਰਿਹਾ ਵਾ ਇਸ ਟਾਈਮ, ਗੋਲਡਨ ਚਾਂਸ ਆ, ਜਿੰਨੇ ਮਰਜ਼ੀ ਬੰਦੇ ਅਪਲਾਈ ਕਰਨ। ਸੋ ਕੋਈ ਦਿੱਕਤ ਨਹੀਂ ਆ ਰਹੀ, ਬਸ ਪ੍ਰੋਪਰ ਗਾਈਡੈਂਸ ਨਾਲ ਅਪਲਾਈ ਕਰਨ। ਐਦਾਂ ਨਹੀਂ ਵੀ ਸਿੱਧਾ ਅਪਲਾਈ ਕਰਤਾ, ਆਬਜੈਕਸ਼ਨ ਲੱਗੀ, ਮੁੜ ਕੇ ਸਾਨੂੰ ਫੋਨ ਨਾ ਕਰਨ। ਅਸੀਂ ਪ੍ਰੋਪਰ ਤਰੀਕੇ ਦੇ ਨਾਲ ਅਪਲਾਈ ਕਰਾਵਾਂਗੇ, ਅਸੀਂ ਗਾਈਡ ਕਰਾਂਗੇ। ਸੋ ਇੰਡੀਆ ਦਾ ਪਾਸਪੋਰਟ ਆ ਰਿਹਾ, 10 ਇਅਰ ਵਾਲਾ ਆ ਰਿਹਾ।
ਠੀਕ ਹੈ
ਇਹ ਨਹੀਂ ਕਿ ਕੋਈ ਮਹੀਨਾ 2 ਮਹੀਨੇ ਵਾਲਾ, 6 ਮਹੀਨੇ ਵਾਲਾ, 10 ਇਅਰ ਵਾਲਾ ਆ ਰਿਹਾ ਵਾ। ਸਾਰੇ ਕਾਉਂਸਲੇਟ, ਕਿਸੇ ਵੀ ਕਾਉਂਸਲੇਟ ਤੋਂ ਤੁਸੀਂ ਸਨ ਫਰਾਂਸਿਸਕੋ ਤੋਂ, ਨਿਊਯਾਰਕ ਤੋਂ, ਕਿਤੋਂ ਵੀ ਆ, ਸਾਰੇ ਪਾਸਿਓਂ ਆ ਰਿਹਾ ਵਾ।
ਠੀਕ ਹੈ ਜੈ ਭਾਜੀ, ਔਰ ਦਰਸ਼ਕਾਂ ਨੂੰ ਬੇਨਤੀ ਹੈ ਬਾਈ ਜੀ, ਬਾਈ ਜੀ ਰਹਿੰਦੇ ਨੇ ਸੈਕਰਾਮੈਂਟੋ ਤੇ ਟਰੈਵਲ ਐਂਡ ਇਮੀਗ੍ਰੇਸ਼ਨ ਦਾ ਕੰਮ ਕਰਦੇ ਹੈਗੇ ਨੇ। ਜੈ ਭਾਜੀ, ਮੈਂ ਚਾਹਾਂਗਾ ਕਿ ਤੁਸੀਂ ਆਪਣਾ ਐਡਰੈਸ ਤੇ ਫੋਨ ਨੰਬਰ ਸਾਡੇ ਦਰਸ਼ਕਾਂ ਨਾਲ ਸਾਂਝਾ ਕਰ ਦਿਓ, ਤਾਂ ਜੋ ਵੈਸੇ ਤਾਂ TV ਸਕਰੀਨ ਤੇ ਅਸੀਂ ਦੇ ਦਾਂਗੇ ਨੰਬਰ, ਪਰ ਫਿਰ ਵੀ ਤੁਸੀਂ ਇੱਕ ਵਾਰੀ ਦੱਸ ਦਿਓ ਸੋ that ਸਾਡੇ ਜਿਹੜੇ ਦਰਸ਼ਕ ਨੇ ਤੁਹਾਡੇ ਨਾਲ ਕੰਟੈਕਟ ਜਿਹੜਾ ਕਰ ਸਕਣ।
ਜੀ, ਸਾਡਾ ਆਫਿਸ ਦਾ 5332 ਫਰੂਟਰਿਜ ਰੋਡ ਤੇ ਸਾਡਾ ਆਫਿਸ ਆ ਜੀ, ਸੈਕਰਾਮੈਂਟੋ ਚ। ਜ਼ਿਪ ਕੋਡ ਹੈਗਾ 95820।
ਸੋ ਫੋਨ ਨੰਬਰ ਹੈਗਾ ਮੇਰਾ 6282079385, ਇਹ ਮੇਰਾ ਪਰਸਨਲ ਨੰਬਰ ਆ, ਜਦੋਂ ਮਰਜ਼ੀ ਕਾਲ ਕਰੋ।
ਚੱਕ ਲੋਗੇ ਨਾ?
ਬਿਲਕੁਲ ਚੱਕਾਂਗੇ, ਵਰਕਿੰਗ ਆਵਰ 'ਚ 100% ਚੱਕਾਂਗੇ, ਆਫ ਵਰਕਿੰਗ ਆਵਰ 'ਚ ਟੈਕਸਟ ਦੇ ਥਰੂ ਰਿਪਲਾਈ ਜ਼ਰੂਰ ਦਿਆਂਗੇ। WhatsApp ਤੇ ਜਦੋਂ ਮਰਜ਼ੀ ਮੈਸੇਜ ਛੱਡੋ, ਰਿਪਲਾਈ ਆ ਜਾਏਗਾ, ਥੋੜਾ ਬਹੁਤਾ ਦੇਰ ਹੋਏਗੀ ਲੇਕਿਨ ਰਿਪਲਾਈ ਆ ਜਾਏਗਾ ਤੁਹਾਨੂੰ।
ਠੀਕ ਹੈ ਜੀ, ਬਹੁਤ ਸ਼ੁਕਰੀਆ ਭਾਜੀ, ਸਾਡੇ ਦਰਸ਼ਕਾਂ ਦਾ ਅਹਿਮ ਵਿਚਾਰਾਂ ਤੁਸੀਂ ਸਾਂਝੀਆਂ ਕੀਤੀਆਂ। ਔਰ ਦਰਸ਼ਕੋ, ਤੁਹਾਨੂੰ ਕੋਈ ਵੀ ਕੰਮ ਹੋਵੇ ਟਰੈਵਲ ਦਾ ਜਾਂ ਇਮੀਗ੍ਰੇਸ਼ਨ ਦੇ ਰਿਲੇਟਡ, ਤਾਂ ਜੈ ਭਾਜੀ ਨੂੰ ਤੁਸੀਂ ਕਾਲ ਕਰ ਸਕਦੇ ਹੋ। ਉਮੀਦ ਕਰਦੇ ਹਾਂ ਕਿ ਜੈ ਭਾਜੀ ਤੁਹਾਡਾ ਜਿਹੜਾ ਕੰਮ ਹੈ ਸਸਤੇ ਤੇ ਵਧੀਆ ਢੰਗ ਦੇ ਨਾਲ ਜਿਹੜਾ ਕਰਵਾ ਕੇ ਦੇਣਗੇ। ਭਾਜੀ, ਬਹੁਤ ਬਹੁਤ ਧੰਨਵਾਦ ਜੀ, thank you so much.
Thank you.